jalandhar ਦੇ ਵਿੱਚ ਉਸ ਵੇਲੇ ਇੱਕ ਨਸ਼ਾ ਤਸਕਰ ਨੂੰ ਭਾਜੜਾਂ ਪੈ ਗਈਆਂ ਜਦੋਂ ਉਸਦੇ ਬਣਾਏ ਹੋਏ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਪੰਜਾਬ ਦੇ jalandhar ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਪੁਲਿਸ ਨੇ ਸਖਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਚੱਲਦੇ ਪੁਲਿਸ ਨੇ ਕਿਸ਼ਨਪੁਰਾ ਇਲਾਕੇ ਦੇ ਅਧੀਨ ਆਉਂਦੇ ਧਨਕੀਆ ਮੁਹੱਲੇ ਦੇ ਵਿੱਚ ਨਸ਼ਾ ਤਸਕਰ ਦੇ ਘਰ ਦੇ ਉੱਤੇ ਕਾਰਵਾਈ ਕਰਦੇ ਹੋਏ ਉਸ ਦੇ ਉੱਤੇ ਜੇਸੀਬੀ ਮਸ਼ੀਨ ਚਲਾ ਕੇ ਸਾਰੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ, ਜਿਹਦੇ ਚੱਲਦੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਉਹਨਾਂ ਵੱਲੋਂ ਬਣਾਈਆਂ ਗਈਆਂ ਇਸ ਤਰੀਕੇ ਦੇ ਨਾਲ ਬਿਲਡਿੰਗਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ।
ਬੇਸਿਕਲੀ ਧਰਮਿੰਦਰ ਨਾਮ ਦਾ ਵਿਅਕਤੀ ਹੈ ਜੀ, ਇੱਥੇ ਟੋਟਲ ਸੱਤ ਮੁਕੱਦਮੇ ਦਰਜ ਨੇ ਐਨਡੀਪੀਐਸ ਦੇ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਜਿਹੜਾ ਕਿ ਅਹ, ਪਹਿਲਾਂ ਤੋਂ ਹੀ ਇਹ ਨਸ਼ੇ ਵੇਚਣ ਦਾ ਜਿਹੜਾ ਧੰਦਾ ਕਰਦਾ ਸੀਗਾ। ਸੋ ਮਾਨਯੋਗ ਸੀਐਮ ਸਾਹਿਬ punjab ਵੱਲੋਂ ਜਿਹੜੀ ਇਹ ਨਸ਼ਿਆਂ ਖਿਲਾਫ ਯੁੱਧ ਚਲਾਇਆ ਗਿਆ, ਉਹਦਾ ਪੁਲਿਸ ਵੀ ਇੱਕ ਹਿੱਸਾ ਹੈ, ਕਿਉਂਕਿ ਅਸੀਂ ਵੀ ਅਹ, ਇਸ ਕੰਟਰੀ ਦੇ ਸਿਟੀਜ਼ਨ ਹਾਂ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੀ ਵਰਦੀ ਦੇ ਜਿਹੜੇ ਫਰਜ਼ ਆ ਬਖੂਬੀ ਨਾਲ ਨਿਭਾਈਏ। ਸੋ ਸਾਡੇ ਡੀਜੀਪੀ ਸਾਹਿਬ ਵੱਲੋਂ ਸਖਤ ਆਰਡਰ ਨੇ ਔਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਵੀ ਆਰਡਰ ਕੀਤਾ ਕਿ ਇਹਨਾਂ ਬੰਦਿਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸੋ ਜਿਹੜਾ ਇਹ ਸਮਗਲਰ ਆ, ਇਹਦੀ ਜਗ੍ਹਾ ਆਇਡੈਂਟੀਫਾਈ ਕੀਤੀ ਗਈ ਹੈ। ਕਮਿਸ਼ਨਰ ਕਾਰਪੋਰੇਸ਼ਨ ਨੇ ਉਹਨਾਂ ਨੇ ਸਾਨੂੰ ਰਿਟਨ ਭੇਜਿਆ ਕਿ ਇਹ ਕਾਰਪੋਰੇਸ਼ਨ ਦੀ ਜਗ੍ਹਾ ਤੇ ਇਲੀਗਲ ਕੰਸਟਰਕਟ ਕੀਤਾ ਹੋਇਆ।
ਜੀ।
ਸੋ ਉਹਨਾਂ ਦੀ ਕੰਪਲੇਂਟ ਤੇ ਅਸੀਂ ਕਾਰਵਾਈ ਕਰ ਰਹੇ
ਸਰ, ਕਿੰਨੀ ਪ੍ਰਾਪਰਟੀ ਇਹਦੀ ਬਣਾਈ ਹੋਈ ਹੈ ਜਿਹੜੇ ਨਸ਼ਾ ਵੇਚਦੇ?
ਸਰ, ਇਹ ਵੀ ਪਤਾ ਲੱਗਾ ਹੈ
ਹਾਂ। ਅਹ ਫਿਲਹਾਲ ਤੇ ਜੀ ਇਹ ਭੱਜਿਆ ਹੋਇਆ ਘਰੋਂ ਤੇ ਇਹਦੀ ਇਹੀ ਪ੍ਰਾਪਰਟੀ ਜਿਹੜੀ ਆ ਕਮਿਸ਼ਨਰ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀ ਗਈ, ਉਹਨੂੰ ਡਿਮੋਲਿਸ਼ ਕੀਤਾ ਜਾ ਰਿਹਾ ਜੀ।
ਜੀ।
ਇਹਦੇ ਇਹ ਵੀ ਪਤਾ ਲੱਗਾ ਕਿ ਇਸ ਦੇ ਵੱਲੋਂ ਕੁਝ ਸਮਾਂ ਪਹਿਲਾਂ ਪੁਲਿਸ ਪਾਰਟੀ ਤੇ ਹਮਲਾ ਵੀ ਕੀਤਾ ਗਿਆ ਸੀ।
ਹਮਲਾ ਕੀਤਾ।
ਜੀ ਬਿਲਕੁਲ, ਤਾਂ ਹੀ ਸੱਤ ਪਰਚੇ ਤੇ ਦਰਜ ਨੇ। ਪੁਲਿਸ ਪਾਰਟੀ ਸਾਡੀ ਸੀਆਈਏ ਦੀ ਇੱਥੇ ਰੇਡ ਕਰਨ ਆਈ ਸੀ, ਇਹਨੇ ਅਟੈਕ ਕੀਤਾ ਸੀਗਾ ਔਰ ਉਹ ਭੱਜ ਗਿਆ ਸੀਗਾ, ਉਹ ਵੀ ਪਰਚਾ ਦਰਜ ਹੈ।
ਸਰ, ਇਹਦੇ ਗੈਂਗਸਟਰਾਂ ਦਾ ਵੀ ਸੰਬੰਧ ਹੈਗੇ ਜੀ?
ਉਹਦੀ ਅਰੈਸਟ ਤੋਂ ਬਾਅਦ ਪਤਾ ਚੱਲੇਗਾ ਜੀ, ਜੋ ਵੀ ਇਨਵੈਸਟੀਗੇਸ਼ਨ ਚ ਆਏਗਾ ਤੁਹਾਨੂੰ ਦੱਸਿਆ ਜਾਏਗਾ।
ਪਰ ਹਾਲੇ ਤੱਕ ਕੁਝ ਨਹੀਂ ਪਤਾ ਚੱਲਿਆ, ਪਰਿਵਾਰਕ ਮੈਂਬਰ ਕੋਈ ਆਇਡੈਂਟੀਫਾਈ ਹੋਇਆ?
ਨਹੀਂ, ਕੋਈ ਅੱਗੇ ਸਾਹਮਣੇ ਨਹੀਂ ਆਇਆ, ਸਾਰੇ ਭੱਜੇ ਹੋਏ ਨੇ।
ਠੀਕ।
Thank you. ਜਿਹੜੇ ਆ ਸਮਾਜ ਵਿਰੋਧੀ ਅਨਸਰ, ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਲੋਕਾਂ ਨੇ ਕਿਸੇ ਨੇ ਵੀ ਇਹਨੂੰ ਐਲਾਨ ਨਹੀਂ ਕੀਤਾ ਕਿ ਅਸੀਂ ਨਹੀਂ ਤੁਹਾਡੇ ਨਾਲ, ਲੋਕ ਸਾਡੇ ਨਾਲ ਨੇ। Thank you.
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ jalandhar ਤੱਕ?
ਲੋਕਾਂ ਨੂੰ ਅਪੀਲ ਇਹੀ ਕਰਨੀ ਚਾਹੁੰਦੇ ਆ ਕਿ ਚੰਗੇ ਚੰਗੇ ਕੰਮਾਂ 'ਚ ਪਾਓ, ਚੰਗੇ ਮਾੜੇ ਬੰਦਿਆਂ ਦਾ ਨਾ ਸਾਥ ਦਿਓ ਔਰ ਚੰਗੇ ਬੰਦਿਆਂ ਦਾ ਸਾਥ ਦਿਓ ਔਰ ਆਪਾਂ ਸਮਾਜ ਨੂੰ ਇੱਕ ਸਾਫ਼ ਸੁਥਰਾ ਸਮਾਜ ਬਣਾਈਏ, ਤੰਦਰੁਸਤ punjab ਬਣਾਈਏ। Thank you.
ਬਿਲਕੁਲ ਜੀ।
ਸੋ ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਖਿਲਾਫ ਹੁਣ ਪੁਲਿਸ ਕਾਫੀ ਸਰਗਰਮ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਵੱਡੇ ਅਧਿਕਾਰੀਆਂ ਦੀ ਦਿਸ਼ਾ ਨਿਰਦੇਸ਼ਾਂ ਦੇ ਹੇਠ ਇਹ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।